ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਗਲਾ ਸ਼ਬਦ ਹੈ ਜੀ, ਮੇਰੇ ਮਨ ਗੁਰ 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 ਸਦ ਕਰੀਐ, ਰਤਨ ਜਨਮ ਸਫਲ ਗੁਰ ਕੀਆ, ਦਰਸ਼ਨ ਕੋ ਬਲਹਰੀਐ। ਰਹਾਉ। ਸੋ ਸਾਧ ਸੰਗਤ ਜੀ, ਇਹ ਸ਼ਬਦ Bhai Harpreet Singh Ji (Toronto) ਤੋਂ ਉਹਨਾਂ ਦਾ ਕੰਪੋਜੀਸ਼ਨ ਹੈ ਜੀ। ਸੋ ਅਸੀਂ ਇਸ ਨੂੰ ਪੜਾਂਗੇ ਗੁਰ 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 ਸਦ ਕਰੀਐ ਫਿਰ ਮਨ ਮੇਰੇ, ਇੱਦਾਂ ਕਰਕੇ ਜਿਸ ਤਰ੍ਹਾਂ ਭਾਈ ਸਾਹਿਬ ਜੀ ਨੇ ਕੰਪੋਜ਼ ਕੀਤਾ ਹੈ। ਸੋ ਇਹ ਤਾਲ ਕੈਰਵਾ ਹੈ ਜੀ, 8 ਮਾਤਰਾ। ਸੋ ਆਓ ਕਰੋ ਕਿਰਪਾ, ਇਹਨੂੰ ਅਸੀਂ Male ਸਕੇਲ 'ਤੇ ਦੇਖਦੇ ਹਾਂ। ਆਓ ਸਾਧ ਸੰਗਤ ਜੀ, ਪਹਿਲੇ ਇਸ ਨੂੰ ਗਾਇਨ ਕਰਕੇ ਦੇਖ ਲੈਂਦੇ ਹਾਂ। ਗੁਰ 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 ਸਦ, ਗੁਰ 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 ਸਦ, ਗੁਰ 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 ਸਦ ਕਰੀਐ। ਆਓ ਇਸ ਦੀ ਹੁਣ ਸੁਰਾਂ ਦੇਖ ਲੈਂਦੇ ਹਾਂ। ਗੁਰ ਗੁਰ ਗੁਰ, ਤਿੰਨ ਵਾਰੀ ਗੁਰ ਗੁਰ ਗੁਰ। ਸੋ ਪ ਧ ਕੋਮਲ ਤੇ ਪ, ਪ ਧ ਪ, ਗੁਰ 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 ਸਦ ਸ ਦ, ਦੋ ਸੁਰਾਂ ਹਨ, ਮ ਤੇ ਗ। ਗੁਰ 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 ਸਦ। ਠੀਕ ਹੈ ਜੀ। ਹੁਣ ਦੂਸਰੀ ਵਾਰੀ ਪੜ੍ਹਨਾ ਹੈ ਗੁਰ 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 ਸਦ, ਗੁਰ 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 ਸਦ, ਗੁਰ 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 ਮ ਪ ਮ, ਫਿਰ ਸਦ ਗਾ ਕੋਮਲ ਰੇ ਕੋਮਲ। ਆਓ ਫਿਰ ਤੋਂ ਦੇਖਦੇ ਹਾਂ। ਗੁਰ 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 ਮ ਪ ਮ ਸਦ ਗਾ ਰੇ। ਫਿਰ ਉਸ ਤੋਂ ਬਾਅਦ ਫਿਰ ਦੁਬਾਰਾ ਸੇਮ ਅਸੀਂ ਗਾਉਣਾ ਹੈ, ਗੁਰ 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 ਸਦ, ਗੁਰ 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 ਸਦ, ਫਿਰ ਗਾ ਕੋਮਲ ਮਾ ਗਾ, ਗੁਰ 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 ਗਾ ਮਾ ਗਾ ਸਦ ਸਦ ਰੇ ਰੇ ਕੋਮਲ ਦੋਨੋਂ ਵਾਰੀ ਵਜਾਉਣਾ ਹੈ। ਫਿਰ ਕਰੀਐ ਗਾ ਰੇ ਸਾ।
ਫਿਰ ਇਸ ਤੋਂ ਬਾਅਦ ਮੇਰੇ ਮਨ, ਮੇਰੇ ਮਨ, ਸਾ ਧਾ ਮਾ ਪ, ਸਾ ਧਾ ਕੋਮਲ ਮਾ ਪ, ਮੇਰੇ ਮਨ। ਫਿਰ ਉਸ ਤੋਂ ਬਾਅਦ ਗੁਰ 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 ਸਦ, ਇਸ ਤਰ੍ਹਾਂ ਫਿਰ ਪੜ੍ਹਨਾ ਹੈ। ਆਓ ਜੀ, ਹੁਣ ਇਸ ਪੰਕਤੀ ਨੂੰ ਪਹਿਲਾਂ ਗਾਇਨ ਕਰਕੇ ਦੇਖ ਲੈਂਦੇ ਹਾਂ। ਰਤਨ ਜਨਮ ਸਫਲ ਗੁਰ ਕੀਆ ਦਰਸ਼ਨ ਕੋ ਬਲਿਹਰੀਐ। ਰਤਨ ਜਨਮ ਸਫਲ ਗੁਰ ਕੀਆ, ਰਤਨ ਜਨਮ ਸਫਲ ਗੁਰ ਕੀਆ, ਦਰਸ਼ਨ ਕੋ, ਦਰਸ਼ਨ ਕੋ, ਦਰਸ਼ਨ ਕੋ ਬਲਿਹਰੀਐ। ਦਰਸ਼ਨ ਕੋ, ਦਰਸ਼ਨ ਕੋ, ਦਰਸ਼ਨ ਕੋ ਬਲਿਹਰੀਐ। ਗੁਰ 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 ਸਦ ਕਰੀਐ। ਸੋ ਆਓ ਜੀ, ਹੁਣ ਸੁਰਾਂ ਦੇਖਦੇ ਹਾਂ। ਰਤਨ, ਪਹਿਲੇ ਦੇਖਦੇ ਹਾਂ ਰਤਨ ਧਾ ਨੀ ਧਾ, ਰਤਨ ਧਾ ਨੀ ਧਾ ਜਨਮ, ਤਿੰਨ ਵਾਰੀ ਸਾ ਤਾਰ ਸਪਤਕ ਵਿੱਚ। ਰਤਨ ਜਨਮ ਧਾ ਨੀ ਧਾ ਸਾ ਸਾ ਸਾ। ਫਿਰ ਸਫਲ, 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 ਰੇ ਕੋਮਲ ਦੋ ਵਾਰੀ ਵਜਾਉਣਾ ਹੈ, ਸਫਲ, ਰੇ ਰੇ, ਸਫਲ। ਹੁਣ ਗੁਰ ਕੀਆ, ਗੁਰ ਕੀਆ, ਗੁਰ, ਗੁਰ ਵਾਸਤੇ ਇੱਕੋ ਹੀ ਸੁਰ ਲੱਗੇਗੀ, ਰੇ ਕੋਮਲ ਤਾਰ ਸਪਤਕ ਵਿੱਚ। ਫਿਰ ਕੀਆ, ਕੀਆ ਨੂੰ ਤਿੰਨ ਸੁਰਾਂ ਲੱਗਣੀਆਂ। ਕੀਆ, ਸਾ ਨੀ ਕੋਮਲ ਧਾ ਕੋਮਲ, ਕੀਆ ਸਾ ਨੀ ਧਾ। ਫਿਰ ਉਸ ਤੋਂ ਬਾਅਦ ਦਰਸ਼ਨ ਕੋ ਤਿੰਨ ਵਾਰੀ ਪੜ੍ਹਨਾ। ਦਰਸ਼ਨ, ਦਰਸ਼ਨ, ਪ ਧਾ ਕੋਮਲ ਦੋ ਵਾਰੀ, ਦਰਸ਼ਨ ਪ ਧ ਧ ਕੋ, ਕੋ ਪਾ ਮਾ ਗਾ ਕੋਮਲ, ਕੋ ਪਾ ਮਾ ਗਾ। ਫਿਰ ਦੂਸਰੀ ਵਾਰੀ ਦਰਸ਼ਨ ਮਾ ਪਾ ਪਾ ਮਾ ਪਾ ਪਾ ਦਰਸ਼ਨ ਕੋ ਕੋ ਮਾ ਗਾ ਰੇ, ਗਾ ਰੇ ਦੋਨੋਂ ਕੋਮਲ ਹੈ। ਫਿਰ ਤੀਸਰੀ ਵਾਰੀ ਗਾਉਣਾ ਹੈ ਦਰਸ਼ਨ ਰੇ ਗਾ ਗਾ, ਰੇ ਵੀ ਕੋਮਲ ਹੈ ਗਾ ਵੀ ਕੋਮਲ ਹੈ ਦੋਨੋਂ ਵਾਰੀ। ਦਰਸ਼ਨ ਰੇ ਗਾ ਗਾ ਕੋ ਗਾ ਇੱਥੇ ਸ਼ੁੱਧ ਹੈ। ਰੇ ਦਰਸ਼ਨ ਕੋ ਰੇ ਗਾ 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 ਬਲੇ ਬਲੇ ਗਾ ਰੇ ਦੋਨੋਂ ਕੋਮਲ, ਬਲੇ ਹਰੀਐ ਗਾ ਰੇ ਦੋਨੋਂ ਕੋਮਲ, ਗਾ ਵੀ ਰੇ ਵੀ। ਫਿਰ ਯੈ ਸਾ ਹਰੀਐ ਗਾ ਰੇ ਸਾ। ਫਿਰ ਉਸ ਤੋਂ ਬਾਅਦ ਗੁਰ ਗੁਰ ਗੁਰ। ਸੋ ਇੱਥੇ ਸਥਾਈ ਦੀ ਸਮਾਪਤੀ ਹੁੰਦੀ ਹੈ ਇੱਥੇ। ਸੋ ਹੁਣ ਦੇਖਾਂਗੇ ਅੰਤਰਾ। ਆਓ ਜੀ ਹੁਣ ਦੇਖਦੇ ਹਾਂ ਅੰਤਰਾ। ਪਹਿਲੇ ਗਾਇਨ ਕਰਕੇ ਦੇਖ ਲਾਂਗੇ। ਜੇਤੇ ਸਾਸ ਗ੍ਰਾਸ ਮਨ ਲੇਤਾ ਤੇਤੇ ਹੀ ਗੁਣ ਗਾਈਏ। ਜੇਤੇ ਧਾ ਨੀ ਧਾ ਧਾ ਨੀ ਧਾ, ਧਾ ਵੀ ਕੋਮਲ ਹੈ ਨੀ ਵੀ ਕੋਮਲ ਹੈ। ਜੇਤੇ ਧਾ ਨੀ ਧਾ ਸਾਸ ਸਾਸ ਸਾ ਸਾ। ਫਿਰ ਜੇਤੇ ਸਾਸ ਧਾ ਨੀ ਧਾ ਸਾ ਸਾ। ਫਿਰ ਗ੍ਰਾਸ ਮਨ ਦੇਖਦੇ ਹਾਂ। ਗ੍ਰਾਸ ਮਨ ਇੱਕ ਇੱਕ ਸੁਰ ਲੱਗੇਗੀ ਦੋਨਾਂ ਲਈ, ਗ੍ਰਾਸ ਵੀ ਲਈ ਮਨ ਲਈ ਵੀ। ਰੇ ਕੋਮਲ ਤਾਰ ਸਪਤਕ ਵਿੱਚ ਹੈ, ਰੇ ਰੇ। ਫਿਰ ਲੇਤਾ, ਗ੍ਰਾਸ ਮਨ ਲੇਤਾ ਲੇਤਾ ਆ, ਸਾ ਤਾਰ ਸਪਤਕ ਵਿੱਚ ਹੈ। ਫਿਰ ਨੀ ਕੋਮਲ ਧਾ ਕੋਮਲ, ਲੇਤਾ ਸਾ ਨੀ ਧਾ। ਸੋ ਜੇਤੇ ਸਾਸ ਗ੍ਰਾਸ ਮਨ ਲੇਤਾ ਇਸ ਤੱਕ ਹੋ ਗਿਆ। ਤੇਤੇ ਹੀ ਗੁਣ ਗਾਈਐ। ਹੁਣ ਇਸ ਨੂੰ ਦੇਖਦੇ ਹਾਂ। ਤੇਤੇ ਹੀ ਗੁਣ ਗਾਈਐ, ਤੇਤੇ ਹੀ ਗੁਣ ਗਾਈਐ। ਸੋ ਹੁਣ ਸੁਰਾਂ ਦੇਖ ਲੈਂਦੇ ਜੀ। ਤੇ ਤੇ ਹੀ, ਤੇ ਤੇ ਦੋ ਸੁਰਾਂ, ਗਾ ਕੋਮਲ ਦੋ ਵਾਰੀ, ਗਾ ਗਾ, ਫਿਰ ਹੀ ਹੀ ਰੇ ਗਾ ਕੋਮਲ, ਤੇ ਤੇ ਹੀ ਗਾ ਗਾ ਰੇ ਗਾ, ਤੇ ਤੇ ਹੀ ਗਾ ਗਾ ਰੇ ਗਾ। ਫਿਰ ਗੁਣ ਗਾਈਐ। ਪਹਿਲੇ ਦੇਖਦੇ ਹਾਂ ਗੁਣ, ਗੁਣ ਗੁਣ ਰੇ ਸਾ, ਪੂਰਾ ਤਾਰ ਸਪਤਕ ਵਿੱਚ ਚੱਲ ਰਿਹਾ ਹੁਣ ਜਿੰਨਾ ਵੀ ਸੁਰਾਂ ਹਨ। ਗਾਈਐ, ਹੁਣ ਗਾਈਐ ਵਿੱਚ ਪੰਜ ਭਾਗ ਵਿੱਚ ਅਸੀਂ ਡਿਵਾਈਡ ਕੀਤਾ, ਲਾਸਟ ਵਿੱਚ ਤਿੰਨ ਸੁਰਾਂ ਇਕੱਠੀਆਂ ਲੱਗਣੀਆਂ ਹਨ। ਤੋਂ ਪਹਿਲੇ ਅਸੀਂ ਇਸ ਨੂੰ ਗਾਈ ਗਾਈ ਦੇਖੀਏ, ਗਾਈਐ ਤੋਂ ਗਾਈ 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 ਸਾਰੇ ਗਾਈ ਸਾ ਰੇ, ਤਾਰ ਸਪਤਕ ਗਾਈ ਯੈ ਯੈ ਗਾਈ ਯੈ ਰੇ ਗਾ ਕੋਮਲ ਐ, ਠੀਕ ਹੈ ਜੀ। ਫਿਰ ਗਾਈਐ, ਫਿਰ ਜਿਹੜਾ ਆ ਲੈ ਆਉਣੀ ਆ, ਇਹਨੂੰ ਇਕੱਠਾ ਜਿਹੜਾ ਵਜਾ ਰਹੇ ਹਾਂ, ਰੇ ਸਾ ਨੀ। ਸੋ ਰੇ ਸਾ ਨੀ, ਰੇ ਕੋਮਲ ਹੈ, ਸਾ ਤੇ ਨੀ ਕੋਮਲ। ਸੋ ਹੁਣ ਅਸੀਂ ਦੁਬਾਰਾ ਇਸ ਨੂੰ ਪੜ੍ਹਨਾ ਹੈ, ਤੇ ਤੇ ਹੀ ਗੁਣ ਗਾਈਐ, ਅਲੱਗ ਤਰੀਕੇ ਨਾਲ, ਉਹ ਵੀ ਦੇਖਦੇ ਹਾਂ। ਤੇ ਤੇ ਹੀ ਗੁਣ, ਤੇ ਤੇ ਸਾ ਸਾ, ਇਹ ਪੂਰੀਆਂ ਤਾਰ ਸਪਤਕ ਵਿੱਚ ਚੱਲਣਗੀਆਂ ਨੀ ਨੂੰ ਛੱਡ ਕੇ। ਤੇ ਤੇ ਸਾ ਸਾ ਹੀ, ਤੇ ਤੇ ਹੀ ਸਾ ਸਾ ਸਾ, ਤੇ ਤੇ ਹੀ ਗੁਣ ਗੁਣ ਰੇ ਕੋਮਲ ਗਾ ਕੋਮਲ ਗੁਣ, ਠੀਕ ਹੈ ਜੀ। ਤੇ ਤੇ ਹੀ ਗੁਣ, ਇੱਦਾਂ ਹੋ ਗਿਆ। ਹੁਣ ਗਾਈਐ, ਗਾ ਗਾਈਐ, ਗਾ ਈ ਯੈ, ਰੇ ਕੋਮਲ ਤਾਰ ਸਪਤਕ ਦਾ, ਫਿਰ ਨੀ ਕੋਮਲ, ਫਿਰ ਸਾ ਤਾਰ ਸਪਤਕ, ਗਾਈਐ ਰੇ ਨੀ ਸਾ। ਫਿਰ ਉਸ ਤੋਂ ਬਾਅਦ ਸਥਾਈ ਸ਼ੁਰੂ ਹੋ ਜਾਏਗੀ, ਗੁਰ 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 ਸਦ। ਅੰਤਰੇ ਦੀ ਪੰਕਤੀਆਂ ਦੋਨੋਂ ਹੀ ਸੇਮ ਹੀ ਸੁਰਾਂ ਯੂਜ਼ ਹੋਣਗੀਆਂ। ਅਸੀਂ ਇਸ ਨੂੰ ਦੋਨਾਂ ਨੂੰ ਗਾਇਨ ਕਰਕੇ ਦੇਖ ਲੈਂਦੇ ਹਾਂ, ਤਾਂ ਆਪ ਨੂੰ ਡਾਊਟ ਨਹੀਂ ਰਹੇਗਾ ਇਸ ਵਿੱਚ।
ਪਹਿਲੇ ਇਤਨਾ ਹੀ, ਪਹਿਲੇ ਅੱਧਾ ਅੱਧਾ ਪਾਰਟ ਅਸੀਂ ਦੋਨਾਂ ਦਾ ਗਾ ਕੇ ਤੇ ਆਪ ਨੂੰ ਦਿਖਾ ਦਿੰਦੇ ਹਾਂ ਤਾਂ ਕਿ ਦੋਨੋਂ ਕਿੱਦਾਂ ਮਿਲਦੇ ਹਨ ਸੁਰਾਂ ਆਪ ਨੂੰ ਪਤਾ ਲੱਗੇਗਾ।
ਜੇਤੇ ਸਾਸ ਗ੍ਰਾਸ ਮਨ ਲੇਤਾ।
ਹੁਣ ਦੂਸਰੀ ਪੰਕਤੀ ਜਿਹੜੀ ਹੈ, ਜਿਉ ਹੋਏ ਦਿਆਲ ਸਤਿਗੁਰ ਆਪਣਾ, ਸੋ ਉਸਨੂੰ
ਜੋ ਹੋਏ ਦਇਆਲ ਸਤਿਗੁਰ ਆਪਣਾ, ਜੇਤੇ ਸਾਸ ਗ੍ਰਾਸ ਮਨ ਲੇਤਾ।
ਦੇਖੋ ਇਹ ਦੋਨੋਂ ਬਿਲਕੁਲ ਸੇਮ ਹਨ। ਫਿਰ ਬਾਕੀ ਦਾ ਅੱਧਾ ਭਾਗ ਹੁਣ ਫਿਰ ਗਾਉਂਦੇ ਹਾਂ, ਤੇ ਤੇ ਹੀ ਗੁਣ ਗਾਈਐ, ਤੇ ਦੂਸਰੀ ਪੰਕਤੀ ਦਾ ਹੈ ਤਾਂ ਇਹ ਮਤ ਬੁੱਧ ਪਾਈਐ। ਹੁਣ ਦੋਨਾਂ ਨੂੰ ਆਪ ਦੇਖੋ ਕਿੱਦਾਂ ਦੋਨਾਂ ਦੀ ਸੁਰਾਂ ਆਉਂਦੀਆਂ। ਆਓ ਜੀ ਦੇਖੋ ਜੀ, ਹੁਣ ਅਗਲਾ ਭਾਗ ਗਾਉਂਦੇ ਹਾਂ, ਤੇ ਤੇ ਹੀ ਗੁਣ ਗਾਈਐ, ਅਤੇ ਦੂਸਰੀ ਪੰਕਤੀ ਦਾ ਬਾਕੀ ਦਾ ਜੋ ਭਾਗ ਹੈ ਉਹ ਹੈ ਤਾਂ ਇਹ ਮਤ ਬੁੱਧ ਪਾਈਐ। ਸੋ ਦੋਨੋਂ ਅਸੀਂ ਗਾ ਕੇ ਦੇਖਦੇ ਹਾਂ।
ਤੇ ਤੇ ਹੀ ਗੁਣ ਗਾਈਐ, ਤੇ ਤੇ ਹੀ ਗੁਣ ਗਾਈਐ।
ਸੋ ਇਹ ਸੀ ਜਿਹੜਾ ਅਸੀਂ ਟਿਊਟੋਰੀਅਲ ਆਲਰੇਡੀ ਕੀਤਾ ਹੈ। ਹੁਣ ਅਗਲੀ ਪੰਕਤੀ ਦਾ ਤਾਂ ਇਹ ਮਤ ਬੁੱਧ ਪਾਈਐ,
ਤਾਂ ਇਹ ਮਤ ਬੁੱਧ ਪਾਈਐ, ਤਾਂ ਇਹ ਮਤ ਬੁੱਧ ਪਾਈਐ।
ਹਾਂਜੀ, ਬਿਲਕੁਲ ਸੇਮ ਹੈ। ਸੋ ਇਸ ਤਰ੍ਹਾਂ ਅਗਲੀਆਂ ਸਾਰੀਆਂ ਪੰਕਤੀਆਂ ਵੀ ਇਸੇ ਤਰ੍ਹਾਂ ਹੀ ਚੱਲਣੀਆਂ ਹਨ। ਸੋ ਇਸ ਤੋਂ ਬਾਅਦ ਫਿਰ ਸਥਾਈ ਆ ਜਾਏਗੀ। ਸੋ ਆਪ ਇਸ ਤਰ੍ਹਾਂ ਆਰਾਮ ਨਾਲ ਇਸ ਨੂੰ ਗਾ ਸਕਦੇ ਹੋ। ਕੋਈ ਦਿੱਕਤ ਆਵੇ ਤਾਂ ਆਪ ਕਮੈਂਟ ਕਰ ਦੇਣਾ, ਆਪ ਨੂੰ ਉਤਨਾ ਪਾਰਟ ਟਿਊਟੋਰੀਅਲ ਬਣਾ ਕੇ ਆਪ ਨੂੰ ਭੇਜ ਦਿੱਤਾ ਜਾਏਗਾ। ਸੋ ਦਇਆ ਕਰਨੀ, ਕਿਰਪਾ ਕਰਨੀ। ਸਾਧ ਸੰਗਤ ਜੀ, ਦਿਓ ਸੱਜਣ ਅਸੀਸੜੀਆ, ਜਿਉ ਹੋਵੈ ਸਾਹਿਬ ਸਿਉ ਮੇਲ।